ਹਰ ਸਾਲ ਅਸੀਂ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਵੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ੇ, ਤੇ ਪਿਛਲੇ 4 ਸਾਲਾਂ ਤੋਂ ਅਸੀਂ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਸ਼ੁਕਰਾਨੇ ਦੇ ਨਾਲ ਕਰਨਾ ਸ਼ੁਰੂ ਕੀਤਾ।
ਗੁਰੂ ਸਾਹਿਬ ਅੱਗੇ ਬੇਨਤੀ ਅਰਦਾਸ ਹੈ, ਇਸੇ ਤਰ੍ਹਾਂ ਰਹਿੰਦੇ ਸਵਾਸਾਂ ਤੱਕ ਇਹ ਸੇਵਾਵਾਂ ਲੈਂਦੇ ਰਹਿਣ।
ਮਹਾਰਾਜ ਦੀ ਕਿਰਪਾ ਦੇ ਨਾਲ ਹੱਲੇ ਤੱਕ ਵੀ ਉਹ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਜੀ। ਸਾਰੀ ਟੀਮ ਦੀ ਬਹੁਤ ਮਿਹਨਤ ਹੈ, ਬਹੁਤ ਸੇਵਾ ਆ। ਹਾਂਜੀ, ਤਕਰੀਬਨ 10 ਵਜੇ ਤੋਂ ਕੈਂਪ ਸ਼ੁਰੂ ਹੋ ਚੁੱਕਿਆ ਤੇ 11:30, 12 ਵੱਜ ਗਏ ਜੀ ਤੇ 50, 55 ਯੂਨਿਟ ਹੋ ਚੁੱਕੇ ਨੇ। ਸਾਡਾ ਟੀਚਾ ਜੀ ਅਸੀਂ 200 ਪਲੱਸ ਯੂਨਿਟ ਸ਼ਾਮੀ 4 ਵਜੇ ਤੱਕ ਕਰਕੇ ਜਾਵਾਂਗੇ।
ਜੋ ਬਲੱਡ ਡੋਨੇਸ਼ਨ ਕੈਂਪ ਅਤੇ ਰੇ ਆਫ ਪੋਜ਼ਿਟਿਵਿਟੀ ਦੇ ਜੋ ਸਾਲਾਨਾ ਸੱਤਵਾਂ ਸਮਾਗਮ ਕਰਵਾਇਆ ਜਾ ਰਿਹਾ ਹੈ, ਬਲੱਡ ਡੋਨੇਸ਼ਨ ਕੈਂਪ ਚੱਲ ਰਹੇ ਨੇ। ਦੁਪਹਿਰੇ 2 ਵਜੇ ਤੋਂ ਲੈ ਕੇ 6 ਵਜੇ ਤੱਕ ਜਪ ਤਪ ਸਮਾਗਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੋਣਾ ਹੈ। ਲਾਭ ਉਠਾਏ ਜਾਣ, ਕਿਉਂਕਿ ਅੱਜ ਕੱਲ੍ਹ ਆਪਾਂ ਸਾਰੇ ਸਮਝਦੇ ਹਾਂ ਜੋ ਅੱਜ ਦੇ ਇਲਾਜ ਨੇ, ਅਗਰ ਸਮੇਂ ਰਹਿੰਦੇ ਉਹਨਾਂ ਦੀ ਡਾਇਗਨੋਸ ਹੋ ਜਾਂਦਾ ਹੈ ਤੇ ਇਲਾਜ ਕਰਵਾਉਣੇ ਸੌਖੇ ਹੋ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ MP Singh, founder Ray of Positivity. ਸਾਡੀ ਸੰਸਥਾ ਹੈ ਜੀ, ਅਸੀਂ 2018 ਦੇ ਵਿੱਚ DMC hospital 'ਚ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਹੱਲੇ ਤੱਕ ਵੀ ਉਹ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਜੀ। ਸਾਰੀ ਟੀਮ ਦੀ ਬਹੁਤ ਮਿਹਨਤ ਹੈ, ਬਹੁਤ ਸੇਵਾ ਆ। ਅਸੀਂ ਪਿਛਲੇ 4 ਸਾਲ ਤੋਂ ਇਹ ਸੋਚਿਆ ਵੀ ਅਸੀਂ ਹਰ ਸਾਲ ਅਸੀਂ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਵੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ੇ, ਤੇ ਪਿਛਲੇ 4 ਸਾਲਾਂ ਤੋਂ ਅਸੀਂ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਸ਼ੁਕਰਾਨੇ ਦੇ ਨਾਲ ਕਰਨਾ ਸ਼ੁਰੂ ਕੀਤਾ ਤੇ ਇਸ ਵਾਰ ਸਾਡੇ 7 ਸਾਲ ਲੰਗਰ ਨੂੰ ਪੂਰੇ ਹੋਏ ਆ ਜੀ। ਤੇ 2022 ਦੇ ਵਿੱਚ ਸਾਡੀ ਸੰਸਥਾ ਨੇ ਇੱਕ ਅੱਖਾਂ ਦਾ ਹਸਪਤਾਲ ਖੋਲ੍ਹਿਆ ਸੀਗਾ ਤਾਜਪੁਰ ਜੇਲ੍ਹ ਦੇ ਨੇੜੇ, ਤੇ ਉਹਨੂੰ ਵੀ 3 ਸਾਲ ਪੂਰੇ ਹੋ ਗਏ ਆ ਜੀ। ਹੁਣ ਅਸੀਂ ਸ਼ੁਕਰਾਨਾ ਕਰ ਰਹੇ ਹਾਂ ਮਹਾਰਾਜ ਦਾ ਤੇ ਨਾਲ ਅਸੀਂ ਬਲੱਡ ਡੋਨੇਸ਼ਨ, ਪੰਜ ਟੀਮਾਂ ਆਈਆਂ ਨੇ ਜੀ, ਨਾਲ ਅੱਖਾਂ ਦੇ ਚੈੱਕਅਪ ਕੈਂਪ ਹੋ ਰਹੇ ਨੇ, ਦੰਦਾਂ ਦੇ ਚੈੱਕਅਪ ਹੋ ਰਹੇ ਨੇ ਤੇ ਪਹੁੰਚੇ ਨੇ। ਤੇ ਮੈਂ ਸਾਰੀ ਸੰਗਤ ਦਾ, ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰਾਨਾ ਉਸ ਮਹਾਰਾਜ ਦਾ ਕਰਦਾ ਜਿਹਨੇ ਸਾਡੀ ਸਾਰੀ ਟੀਮ ਨੂੰ ਇੰਨੀ ਚੜ੍ਹਦੀ ਕਲਾ, ਇੰਨਾ ਪਿਆਰ ਬਖਸ਼ਿਆ।
ਸਰ, ਕਿੰਨੇ ਤੋਂ ਕਿੰਨੇ ਕੈਂਪ ਚੱਲੂਗਾ ਤੇ ਹੁਣ ਤੱਕ ਕਿੰਨੇ ਡੋਨੇਟ ਬਲੱਡ ਦੇ ਚੁੱਕੇ?
ਹਾਂਜੀ, ਤਕਰੀਬਨ 10 ਵਜੇ ਤੋਂ ਕੈਂਪ ਸ਼ੁਰੂ ਹੋ ਚੁੱਕਿਆ ਤੇ 11:30, 12 ਵੱਜ ਗਏ ਜੀ ਤੇ 50, 55 ਯੂਨਿਟ ਹੋ ਚੁੱਕੇ ਨੇ। ਸਾਡਾ ਟੀਚਾ ਜੀ ਅਸੀਂ 200 ਪਲੱਸ ਯੂਨਿਟ ਸ਼ਾਮੀ 4 ਵਜੇ ਤੱਕ ਕਰਕੇ ਜਾਵਾਂਗੇ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਜੋ ਬਲੱਡ ਡੋਨੇਸ਼ਨ ਕੈਂਪ ਅਤੇ ਰੇ ਆਫ ਪੋਜ਼ਿਟਿਵਿਟੀ ਦੇ ਜੋ ਸਾਲਾਨਾ ਸੱਤਵਾਂ ਸਮਾਗਮ ਕਰਵਾਇਆ ਜਾ ਰਿਹਾ ਹੈ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਅੱਜ ਸਵੇਰ ਤੋਂ ਮੈਡੀਕਲ ਕੈਂਪਸ ਅਤੇ ਬਲੱਡ ਡੋਨੇਸ਼ਨ ਕੈਂਪ ਚੱਲ ਰਹੇ ਨੇ। ਦੁਪਹਿਰੇ 2 ਵਜੇ ਤੋਂ ਲੈ ਕੇ 6 ਵਜੇ ਤੱਕ ਜਪ ਤਪ ਸਮਾਗਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੋਣਾ ਹੈ। ਸਾਰੀ ਸੰਗਤਾਂ ਨੂੰ ਬੇਨਤੀ ਹੈ ਵੀ ਉਹ ਇਸ ਪ੍ਰੋਗਰਾਮ ਦਾ, ਜਿੱਥੇ ਮੈਡੀਕਲ ਕੈਂਪ ਪਹੁੰਚ ਕੇ ਲਾਭ ਉਠਾਏ ਜਾਣ, ਕਿਉਂਕਿ ਅੱਜ ਕੱਲ੍ਹ ਆਪਾਂ ਸਾਰੇ ਸਮਝਦੇ ਹਾਂ ਜੋ ਅੱਜ ਦੇ ਇਲਾਜ ਨੇ, ਅਗਰ ਸਮੇਂ ਰਹਿੰਦੇ ਉਹਨਾਂ ਦੀ ਡਾਇਗਨੋਸ ਹੋ ਜਾਂਦਾ ਹੈ ਤੇ ਇਲਾਜ ਕਰਵਾਉਣੇ ਸੌਖੇ ਹੋ ਜਾਂਦੇ ਨੇ। ਸੋ ਚਾਹੇ ਲੇਡੀਜ਼ ਦੀ ਜੋ ਰੋਗ ਨੇ ਉਹਨਾਂ ਨੂੰ ਦੇਖਿਆ ਜਾ ਰਿਹਾ ਹੈ, ਡੈਂਟਲ ਚੈੱਕਅਪ ਹੋ ਰਹੇ ਨੇ ਤੇ ਹੋਰ ਵੀ ਸਾਰੇ ਟੈਸਟ ਕੀਤੇ ਜਾ ਰਹੇ ਨੇ। ਹਾਂਜੀ, ਸੋ ਮੈਂ ਐਮਪੀ ਸਿੰਘ ਜੀ ਦੀ ਟੀਮ ਰੇ ਆਫ ਪੋਜ਼ਿਟਿਵਿਟੀ ਨੂੰ ਵਧਾਈ ਦਿੰਦਾ ਹਾਂ ਕਿ ਜੋ ਇੰਨਾ ਸੋਹਣਾ ਉਪਰਾਲਾ ਉਹਨਾਂ ਨੇ ਅੱਜ ਕੀਤਾ ਹੋਇਆ ਹੈ। ਗੁਰੂ ਸਾਹਿਬ ਅੱਗੇ ਬੇਨਤੀ ਅਰਦਾਸ ਹੈ, ਇਸੇ ਤਰ੍ਹਾਂ ਰਹਿੰਦੇ ਸਵਾਸਾਂ ਤੱਕ ਇਹ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।